ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤ ਦੇ ਲਈ ਹੁਣ ਇੱਕ ਮੁਹਿੰਮ ਜਾਰੀ ਕਰ ਦਿੱਤੀ ਹੈ ਤੇ ਜਿਸ ਤੋਂ ਬਾਅਦ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਨੇ ਦਿਨ ਰਾਤ ਮਿਹਨਤ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਉਥੇ 31 ਮਈ ਤੱਕ ਦੇਸ਼ ਤੇ ਦਿੱਤੇ ਨੇ ਕਿ ਪੰਜਾਬ ਨੂੰ ਹੁਣ ਰੰਗਲਾ ਬਣਾ ਦਿੱਤਾ ਜਾਵੇਗਾ ਤੇ ਪੰਜਾਬ ਨਸ਼ਾ ਮੁਕਤ ਬੱਜਿਆ ਕਰੇਗਾ ਜਿਸ ਦੇ ਤਹਿਤ ਹੁਣ ਉਥੇ ਚੱਬੇਵਾਲ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਥੇ ਹੀ ਕੁਝ ਪੁਰਾਣੇ ਪਾਰਟੀ ਦੇ ਆ ਸਰਕਾਰਾਂ ਦੇ ਉੱਤੇ ਤਿੱਖੇ ਸ਼ਾਨੇ ਤੱਕ ਸਾਦੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਨਸ਼ਿਆਂ ਨੂੰ ਲੈ ਕੇ ਮੁਹਿੰਮ ਚਲਾਈ ਗਈ ਹੈ ਉਸ ਨੂੰ ਲੈ ਕੇ ਲਗਾਤਾਰ ਇਸ ਦੇ ਉੱਤੇ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਸੱਤ ਤੋਂ ਸੱਤ ਆਦੇਸ਼ ਦੇ ਦਿੱਤੇ ਨੇ ਤੇ ਸਭ ਤੋਂ ਵੱਡਾ ਸਵਾਲ ਬਣਦਾ ਹੈ ਕਿ ਹੁਣ ਪੰਜਾਬ ਰੰਗਲਾ ਪੰਜਾਬ ਬਣੇਗਾ ਜੇ ਨਹੀਂ ਕਿ 31 ਮਈ ਤੱਕ ਪੰਜਾਬ ਚ ਨਸ਼ਾ ਖਤਮ ਹੋਵੇਗਾ ਜੇ ਨਹੀਂ ਤੇ ਉਥੇ ਹੁਣ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਸਿੱਧੇ ਚੇਤਾਵਨੀ ਤਖਤੇ ਦਿੱਤੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਉਸਦੇ ਉੱਤੇ ਸਿੱਧੀ ਕਾਰਵਾਈ ਠੋਕ ਦਿੱਤੀ ਜਾਵੇਗੀ ਤੇ ਉਥੇ ਹੀ ਬਲਡੋਜ਼ਰ ਐਕਸ਼ਨ ਜਿਹੜੇ ਕਿ ਲਗਾਤਾਰ ਦੇਖਣ ਨੂੰ ਮਿਲ ਰਹੇ ਨੇ ਤੇ ਹੋਰ ਕੀ ਕਹਿਣਾ ਚੱਬੇ ਬਾਲਦਾ ਆਓ ਤੁਹਾਨੂੰ ਸੁਣਾਉਣੇ ਆ ਨਸ਼ਾ ਵੇਚਣ ਵਾਲੇ ਤਸਕਰ ਜਿਹੜੇ ਆ ਉਹਨਾਂ ਨੂੰ ਨੱਥ ਪਾਈ ਚੁ ਜਾ ਚੁੱਕੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਛੁੱਟਿਆ ਜਾ ਚੁੱਕਾ ਹੈ 10 ਕਰੋੜ ਤੋਂ ਜ਼ਿਆਦਾ ਦੀ ਡਰੱਗ ਮਨੀ ਬਰਾਮਦ ਕੀਤੀ ਜਾ ਚੁੱਕੀ ਹੈ ਡਰੱਗਸ ਬਰਾਮਦ ਕੀਤੀਆਂ ਜਾ ਰਹੀਆਂ ਸੋ ਇਸ ਢਾਈ ਮਹੀਨੇ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਜਿਹੜਾ ਸਭ ਤੋਂ ਪਹਿਲਾ ਅਟੈਕ ਸੀ ਕਿਉਂਕਿ ਇਹ ਆਰਮੀ ਦਾ ਸਭ ਤੋਂ ਜਿਹੜਾ ਸਾਡਾ ਅਗਲਾ ਵਿੰਗ ਹੈ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ ਪੁਲਿਸ ਨੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੁਣ ਜਿਹੜੀ ਅਗਲੀ ਲੜਾਈ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਗਲੀ ਲੜਾਈ ਦੇ ਤਹਿਤ ਅੱਜ ਸਾਡੇ ਇਸ ਨਗਰ ਵਿੱਚੇ ਅੱਜ ਇਸ ਨਗਰ ਵਿਖੇ ਉੱਚੇ ਉੱਚੇ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੇਜਰੀਵਾਲ ਜੀ ਇਸ ਨਗਰ ਜਲਾਲਪੁਰ ਵਿਖੇ ਆਏ ਔਰ ਜਿਸ ਦੇ ਵਿੱਚ ਅੱਜ ਇੱਕ ਬੜੀ ਵੱਡੀ ਯਾਤਰਾ ਦਾ ਨਸ਼ਾ ਮੁਕਤੀ ਯਾਤਰਾ ਦਾ ਸ਼ੁਰੂਆਤ ਕੀਤੀ ਗਈ ਔਰ ਮੈਂ ਧੰਨਵਾਦ ਕਰਦਾ ਹਾਂ ਕਿ ਡਾਕਟਰ ਰਵਜੋਤ ਜੀ ਜਿਨ੍ਹਾਂ ਨੇ ਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਰਹੇ ਕੈਬਨਟ ਮਨਿਸਟਰ ਪੰਜਾਬ ਔਰ ਜਸਵੀਰ ਸਿੰਘ ਰਾਜਾ ਗਿਲਜੀ ਦੀ ਰਹਿਨਵਾਈ ਹੇਠ ਇਹ ਜਿਹੜੀ ਨਸ਼ਾ ਮੁਕਤੀ ਯਾਤਰਾ ਜਿਹੜੀ ਇਸ ਹਲਕੇ ਤੋਂ ਸ਼ੁਰੂ ਕੀਤੀ ਗਈ ਆਲਖ ਜੀ ਮੇਰੇ ਨਾਲ ਮੌਜੂਦ ਨੇ ਸੋ ਇਸ ਦਾ ਮੇਨ ਸੰਕਲਪ ਜਿਹੜਾ ਹੁਣ ਤੁਸੀਂ ਦੇਖਣਾ ਕਿ ਅਸੀਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਇਸ ਯੁੱਧ ਨੂੰ ਅਸੀਂ ਲੋਕ ਲਹਿਰ ਬਣਾਉਣਾ ਚਾਹੁੰਦੇ ਇਸ ਲੜਾਈ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੁਣ ਸਾਡੇ 15000 ਪਿੰਡ ਸਾਡੇ ਵਾਰਡ ਉਹਨਾਂ ਦੇ ਵਿੱਚ ਲੜਾਈ ਜਿਹੜੀ ਐ ਅਸੀਂ ਹੁਣੇ ਲੜੀ ਜਾਏਗੀ ਔਰ ਲੋਕ ਜਿਹੜੇ ਐ ਇਸ ਯੁੱਧ ਦੇ ਨਾਲ ਜੁੜੇ ਨੇ ਔਰ ਲੋਕ ਬਤੌਰ ਪਹਿਰੇਦਾਰ ਬਣ ਕੇ ਇਸ ਯੁੱਧ ਦੇ ਵਿੱਚ ਕੰਮ ਕਰਨਾ ਉਹਨਾਂ ਨੇ ਕੱਲ ਤੋਂ ਸ਼ੁਰੂ ਕਰਤਾ ਔਰ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਸ ਯੁੱਧ ਦੇ ਤਹਿਤ ਇਸ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਰੋਜ਼ 351 ਜਿਹੜੀਆਂ ਮੀਟਿੰਗਸ ਜਿਹੜੀਆਂ ਐ ਉਹ ਪਿੰਡ ਪੱਧਰ ਤੇ ਵਾਰਡ ਪੱਧਰ ਤੇ ਹੋਣਗੀਆਂ ਔਰ ਇਸ ਤੋਂ ਇਲਾਵਾ ਹੋਰ ਵੀ ਜਿੰਨਾ ਵੀ ਪੰਜਾਬ ਸਰਕਾਰ ਵੱਲੋਂ ਵੱਧ ਤੋਂ ਵੱਧ ਉਪਰਾਲੇ ਖਾਸ ਤੌਰ ਤੇ ਰਵਜੋਤ ਜੀ ਵੱਲੋਂ ਦੱਸਿਆ ਗਿਆ ਕਿ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਨਸ਼ਾ ਮੁਕਤੀ ਕਰਾਈ ਜਾਏਗੀ ਔਰ ਜੋ ਨਸ਼ਾ ਪਿੰਡਾਂ ਦੇ ਵਿੱਚ ਵੇਚਦੇ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਨਸ਼ਾ ਤਸਕਰਾਂ ਨੂੰ ਚਾਹੇ ਕੋਈ ਵੀ ਹੋਵੇ ਕਿਸੇ ਦਾ ਰਿਸ਼ਤੇਦਾਰ ਹੋਵੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਸੋ ਸਰਕਾਰ ਦਾ 1 ਪੁਆਇੰਟ ਏਜੰਡਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਾ ਮੁਕਤ ਕਰਨ ਦੇ ਲਈ ਅੱਜ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਗਈ ਹੈ ਔਰ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਭਰਮਾ ਜਿਹੜਾ ਹੰਗਾਰਾ ਮਿਲ ਵੀ ਰਿਹਾ ਸੋ ਮੈਂ ਖਾਸ ਤੌਰ ਤੇ ਸਾਡੇ ਸਾਰੇ ਪੰਜਾਬੀ ਵੀਰਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਉਹਨਾਂ ਗੁਰੂਆਂ ਦੀ ਸੰਤਾਨ ਹੈ ਇਹ ਪੰਜਾਬ ਉਹਨਾਂ ਗੁਰੂਆਂ ਦੀ ਸੰਤਾਨ ਹੈ ਜਿਨ੍ਹਾਂ ਗੁਰੂਆਂ ਦਾ ਨੀਲਾ ਘੋੜਾ ਤੰਬਾਕੂ ਦੇ ਖੇਤ ਤੱਕ ਬੜਨ ਤੋਂ ਜਿਸ ਨੇ ਮਨਾ ਕਰਤਾ ਸੀ ਅਸੀਂ ਉਹਨਾਂ ਦੀ ਸੰਤਾਨ ਹੈ ਸੋ ਆਓ ਇਸ ਯੁੱਧ ਨਸ਼ਿਆਂ ਵਿਰੁੱਧ ਦਾ ਵੱਦ ਤੋਂ ਵੱਦ ਫਾਇਦਾ ਉਠਾਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਸੋ ਅੱਜ ਉਹ ਦਿਨ ਮੈਨੂੰ ਦੂਰ ਨਹੀਂ ਲੱਗਦਾ ਜਦੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋਏਗਾ ਬਹੁਤ ਧੰਨਵਾਦ ਜੈ